ਕਿਸੇ ਵੀ ਪੁੱਤਰ ਵਾਸਤੇ ਇਸ ਤੋਂ ਕੋਈ ਕਠਿਨ ਘੜੀ ਨਹੀਂ ਹੋ ਸਕਦੀ। ਮੈਂ ਸਮਝਦਾ ਕਿ ਮੈਂ ਭਾਗਾਂ ਵਾਲਾ, ਗੁਰੂ ਮਹਾਰਾਜ ਦਾ, ਉਸ ਅਕਾਲ ਪੁਰਖ ਦਾ ਜਿੰਨਾ ਵੀ ਮੈਂ ਸ਼ੁਕਰਾਨਾ ਕਰ ਲਾਂ ਓਨਾ ਘੱਟ ਹੈ ਕਿ ਮੈਨੂੰ ਸਰਦਾਰ ਸੁਖਦੇਵ ਸਿੰਘ ਢੀਂਡਸਾ ਵਰਗਾ ਪਿਓ ਮਿਲਿਆ। ਉਹਨਾਂ ਦੇ ਘਰ ਜਨਮ ਲੈਣ ਦਾ ਮੈਨੂੰ ਸੁਭਾਗ ਮਿਲਿਆ। ਅੱਜ ਜੋ ਵੀ ਕੁਛ ਮੈਂ ਹਾਂ, ਮੈਂ ਸਮਝਦਾ ਮੇਰੇ 'ਚ ਕਾਬਲੀਅਤ ਕੋਈ ਨਹੀਂ, ਬਲਕਿ ਸਿਰਫ ਇੱਕੋ ਹੀ ਕਾਬਲੀਅਤ ਹੈ ਕਿ ਮੈਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਪੁੱਤਰ ਹਾਂ। ਜੋ ਉਹਨਾਂ ਨੇ ਮੇਰੇ ਵਾਸਤੇ, ਸਾਡੇ ਪਰਿਵਾਰ ਵਾਸਤੇ ਕੀਤਾ ਹੈ, ਮੈਂ ਸਮਝਦਾ ਉਹ ਕਹਿਣਾ ਸੰਭਵ ਨਹੀਂ, ਪਰ ਮੇਰੀ ਪਰਵਰਿਸ਼ ਦੇ ਵਿੱਚ, ਮੇਰੇ ਭੈਣਾਂ ਦੇ ਪਰਵਰਿਸ਼ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਪਿਆਰ ਸਨੇਹ ਦਿੱਤਾ, ਜੋ ਉਹਨਾਂ ਨੇ ਇੱਕ ਆਗੂ ਹੋਣ ਦੇ ਨਾਤੇ, ਸਮਾਂ ਘੱਟ ਸੀ ਪਰ ਫਿਰ ਵੀ ਉਹਦੇ ਬਾਵਜੂਦ, ਉਸ ਸਮੇਂ ਦੇ ਸੀਮਤ ਸਾਧਨਾਂ ਦੇ ਬਾਵਜੂਦ ਕਦੇ ਸਾਨੂੰ ਕਦੇ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ।